ਹੈਲੋ ਜੀ, welcome, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਪਰਮਾਤਮਾ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਟਾਈਮ ਹੋ ਚੁੱਕਿਆ ਜੀ ਰਾਤ ਦਾ 9:30 ਵਜੇ ਦੀ ਟਾਈਮਿੰਗ ਹੋ ਚੁੱਕੀ ਆ ਤੇ ਅੱਜ ਜੀ ਮੈਂ ਸਵੇਰ ਦਾ ਕੋਈ ਵਲੌਗ ਸ਼ੂਟ ਨਹੀਂ ਕਰਿਆ। ਰੀਜ਼ਨ ਸੇਮ ਆ ਜੀ, ਮੈਂ ਜਿਵੇਂ ਲਾਸਟ 2 ਵਲੌਗਸ ਦੇ ਵਿੱਚ ਤੁਹਾਨੂੰ ਦੱਸਿਆ ਕਿ ਜਿਵੇਂ ਥੋੜੀ ਤਬੀਅਤ ਨਹੀਂ ਠੀਕ ਹੈਗੀ। ਪਹਿਲਾਂ ਸਹਿਜ ਨੂੰ ਫੀਵਰ ਹੋਇਆ, ਫਿਰ ਸਹਿਜ ਦੇ ਪਾਪਾ ਨੂੰ ਹੋਇਆ, ਫਿਰ then ਮੈਨੂੰ ਹੋ ਗਿਆ ਜੀ, ਕਿਉਂਕਿ ਮੌਸਮ ਚੇਂਜ ਹੋ ਰਿਹਾ ਵਾ, ਹੈਗਾ ਤਾਂ ਕਾਮਨ ਆ, ਪਰ ਫਿਰ ਵੀ ਜੀ ਜਿਹੜਾ ਇਹ ਬੁਖਾਰ ਆ ਨਾ, ਬਹੁਤ ਜ਼ਿਆਦਾ ਸਰੀਰ ਤੋੜਦਾ। ਇਹਨੇ ਮੇਰਾ ਗਲਾ ਇੰਨਾ ਖਰਾਬ ਕਰਤਾ, ਮੇਰੇ ਕੋ ਪ੍ਰੋਪਰ ਬੋਲ ਨਹੀਂ ਹੋ ਰਿਹਾ। ਤੇ ਅੱਜ ਅਸੀਂ ਡਾਕਟਰ ਚੇਂਜ ਕਰਕੇ ਮੈਡੀਸਿਨ ਲਈ ਆ ਤੇ ਅੱਜ ਥੋੜਾ ਜਿਹਾ ਰਿਲੀਫ ਆ ਮੈਨੂੰ। ਤਾਂ ਮੇਰੀ ਵੌਇਸ ਤੋਂ ਵੀ ਪਤਾ ਲੱਗਦਾ ਹੋਣਾ ਥੋੜਾ ਜਿਹਾ ਅੱਗੇ ਨਾਲੋਂ ਫਰਕ ਆ। ਤੇ ਲੋ ਜੀ, ਬਾਕੀ ਆਪਾਂ ਮੇਨ ਟੌਪਿਕ ਤੇ ਆਉਂਦੇ ਆ। ਲਾਸਟ ਇੱਕ ਵੀਡੀਓਜ਼ ਦੇ ਵਿੱਚ ਮੈਨੂੰ ਇੱਕ ਸਿਸਟਰ ਨੇ ਕਮੈਂਟ 'ਚ ਪੁੱਛਿਆ ਸੀਗਾ ਕਿ ਦੀਦੀ ਜੀ, ਕਿ ਜਦੋਂ Chopehra Sahib ਕੱਟਦੇ ਆ ਕਿ ਉਦੋਂ ਦੇਗ ਬਣਾਉਣੀ ਜ਼ਰੂਰੀ ਆ ਕਿ ਆਪਾਂ ਪਤਾਸੇ ਦਾ ਮੱਥਾ ਵੀ ਟੇਕ ਸਕਦੇ ਆ ਨਾ, ਭੋਗ ਲਗਾ ਸਕਦੇ ਆ, ਕਿ ਆਪਾਂ ਦੇਗ ਬਣਾਉਣੀ ਜ਼ਰੂਰੀ ਆ ਆਪਾਂ ਨੂੰ, ਕਿ ਆਪਾਂ ਪਤਾਸੇ ਦਾ ਵੀ ਭੋਗ ਲਗਾ ਸਕਦੇ ਆ। ਸੋ ਮੈਂ ਸੋਚਿਆ ਕਿ ਚਲੋ ਆਪਾਂ ਇਹਦੇ ਤੇ ਇੱਕ ਛੋਟੀ ਜਿਹੀ ਵੀਡੀਓ ਬਣਾ ਦਿੰਨੇ ਆ। ਬਾਕੀ ਜੀ ਮੈਨੂੰ ਐਵੇਂ ਹੋ ਗਿਆ ਕਿ ਚਲੋ ਬਾਕੀ ਕਈ ਵਿਊਵਰਸ ਇਦਾਂ ਦੇ ਨੇ ਜਿਹੜੇ ਵਾਕਈ ਇਸ ਕਸ਼ਮਕਸ਼ ਦੇ ਵਿੱਚ ਹੈਗੇ ਆ ਕਿ ਜਿੱਦਣ ਆਪਾਂ Chopehra Sahib ਕੱਟਦੇ ਆ ਕਿ ਉਦਣ ਦੇਗ ਬਣਾਉਣੀ ਜ਼ਰੂਰੀ ਆ ਜਾਂ ਜੇ ਨਹੀਂ ਬਣੀ ਆਪਾਂ ਪਤਾਸੇ ਵਗੈਰਾ ਦਾ ਮੱਥਾ ਵੀ ਹਨਾ ਭੋਗ ਲਗਾ ਸਕਦੇ ਆ ਕਿ ਨਹੀਂ ਲਗਾ ਸਕਦੇ ਹਨਾ। ਸੋ ਆਪਾਂ ਥੋੜਾ ਕਲੀਅਰ ਕਰ ਦਿੰਨੇ ਆ, ਕਿਉਂਕਿ ਜਦੋਂ ਮੈਂ ਵੀ Chopehra Sahib ਕੱਟਣਾ ਸ਼ੁਰੂ ਕਰਿਆ, ਮੈਂ ਵੀ ਇਹਦੇ ਰਿਗਾਰਡਿੰਗਸ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ। ਮੈਨੂੰ ਤਾਂ ਬਹੁਤ ਸਾਰੀਆਂ ਵੀਡੀਓਜ਼ ਦੇਖਣੀਆਂ ਪਈਆਂ ਸੀ, ਕਿਉਂਕਿ ਇੱਕ ਟੌਪਿਕ ਦੇ ਰਿਲੇਟਡ ਬਹੁਤ ਸਾਰੀਆਂ ਵੀਡੀਓਜ਼ ਨਿਕਲ ਆਉਂਦੀਆਂ ਹਨਾ, ਕਿਸੇ 'ਚ ਕੁਛ, ਕਿਸੇ 'ਚ ਕੁਛ। ਤੇ ਮੈਂ ਤੁਹਾਨੂੰ ਇੱਕ ਸਾਰੀਆਂ ਵੀਡੀਓਜ਼ ਦਾ ਇੱਕ ਨਿਚੋੜ ਦੱਸਣ ਲੱਗੀ ਹਾਂ ਕਿ ਤੁਹਾਨੂੰ ਜ਼ਿਆਦਾ ਹੋਰ ਵੀਡੀਓਜ਼ ਨਾ ਦੇਖਣੀਆਂ ਪੈਣ ਜੀ। ਤੇ ਸਭ ਤੋਂ ਪਹਿਲੀ ਗੱਲ ਜੀ, ਜੇ ਤੁਸੀਂ Chopehra Sahib ਕੱਟਣਾ ਸਟਾਰਟ ਕਰ ਰਹੇ ਹੋ ਫਸਟ ਡੇ ਆਪਣੇ ਘਰ ਦੇ ਵਿੱਚ ਹਨਾ, ਤੇ ਤੁਹਾਨੂੰ ਦੇਗ ਬਣਾਉਣੀ ਜ਼ਰੂਰੀ ਆ। ਤੁਸੀਂ ਦੇਗ ਬਣਾਓ ਜੀ, ਆਟੇ ਦੀ ਜਿਹੜੀ ਦੇਗ ਹੁੰਦੀ ਆ, ਜਿਹੜੀ ਆਪਣੇ ਗੁਰਦੁਆਰੇ ਸਾਹਿਬ ਦੇ ਵਿੱਚ ਹਨਾ ਤੇ ਬਣਾਈ ਜਾਂਦੀ ਆ, ਸੋ ਉਹੀ ਦੇਗ ਤੁਸੀਂ ਘਰ ਬਣਾਉਣੀ ਆ ਦੇਸੀ ਘਿਓ ਦੀ। ਜਿੱਦਾਂ ਤੁਸੀਂ ਫਸਟ ਟਾਈਮ Chopehra Sahib ਕੱਟਣਾ ਆ ਜੀ, ਉਦੋਂ ਤੁਸੀਂ ਦੇਗ ਬਣਾ ਲਓ। ਤੇ then ਉਸ ਤੋਂ ਬਾਅਦ ਜਿਵੇਂ ਕਈ ਸੁੱਖਦੇ ਆ 11, ਕਈ 5 ਸੁੱਖਦੇ ਆ, ਕਈ 21 ਸੁੱਖ ਲੈਂਦੇ ਆ, ਕਈ 41 ਸੁੱਖ ਲੈਂਦੇ ਆ ਹਨਾ। ਜੇ ਤੁਸੀਂ ਹਰ ਸੰਡੇ ਬਣਾ ਸਕਦੇ ਹੋ ਦੇਗ ਤਾਂ ਬਹੁਤ ਵਧੀਆ ਵਾ। ਜੇ ਤੁਸੀਂ ਹਰ ਸੰਡੇ ਦੇਗ ਨਹੀਂ ਬਣਾ ਸਕਦੇ ਹਨਾ, ਚਲੋ ਆਪਾਂ ਨਹੀਂ ਕਹਿੰਦੇ, ਹਰ ਇੱਕ ਦੀ ਫੈਮਿਲੀ ਕੰਡੀਸ਼ਨ ਸੇਮ ਨਹੀਂ ਹੁੰਦੀ ਜੀ ਹਨਾ। ਕਈ ਵਾਰ ਦੇਸੀ ਘਿਓ ਨਾ ਹੋਵੇ ਘਰ ਦੇ ਵਿੱਚ, ਆਪਾਂ ਜੀ ਸਿੱਧੀ ਗੱਲ ਕਰਾਂਗੇ, ਕਿਉਂਕਿ ਦੇਖੋ ਜੀ ਹਨਾ, ਕਿਉਂਕਿ ਕਈ ਵਾਰ ਐ ਵੀ ਹੁੰਦਾ ਵਾ, ਕਿਉਂਕਿ ਇੱਕ ਟਾਈਮ ਮੇਰੇ ਤੇ ਵੀ ਇਦਾਂ ਦਾ ਸੀਗਾ ਮੇਰੀ ਫੈਮਿਲੀ 'ਚ, ਜਦੋਂ ਮੇਰੇ ਘਰ ਦੇ ਵਿੱਚ ਦੇਸੀ ਘਿਓ ਤਾਂ ਛੱਡੋ, ਮੈਨੂੰ ਰਿਫਾਈਨਡ ਆਇਲ ਲਿਆਉਣਾ ਵੀ ਬਹੁਤ ਔਖਾ ਲੱਗਦਾ ਸੀਗਾ। ਇਹ ਸੀਰੀਅਸ ਆ, ਇਹ ਇੱਕ ਰਿਐਲਿਟੀ ਆ, ਇਹ ਹਰ ਇੱਕ ਪਰਸਨ ਦੇ ਨਾਲ ਰੈਜ਼ੋਨੇਟ ਕਰਦੀ ਆ ਜੀ। ਆਪਣਾ ਜਿਹੜਾ ਟਾਈਮ ਪੀਰੀਅਡ ਆ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ, ਠੀਕ ਹੈ ਜੀ। ਜੇ ਚੰਗੇ ਦਿਨ ਵੀ ਆ ਤੇ ਮਾੜੇ ਵੀ ਆ, ਹਨਾ। ਜੇ ਆਪਾਂ ਚੰਗਾ ਟਾਈਮ ਦੇਖਣਾ ਤੇ ਆਪਾਂ ਮਾੜਾ ਵੀ ਦੇਖਣਾ, ਇਹ ਇੱਕ ਦਸਤੂਰ ਆ ਜੀ ਲਾਈਫ ਦਾ, ਹਨਾ। ਸੋ ਜੀ ਆਉਂਦੇ ਆ ਹੁਣ ਟੌਪਿਕ ਤੇ। ਕਈ ਵਾਰੀ ਜੀ ਆਪਣੇ ਕੋਲ ਨਹੀਂ ਵੀ ਦੇਗ ਬਣਾ ਹੁੰਦੀ ਕਈ ਵਾਰੀ, ਹਨਾ, ਕੋਈ ਰੀਜ਼ਨ ਕਰਕੇ। ਤੁਸੀਂ ਫਰਸਟ ਡੇ ਔਖੇ ਸੌਖੇ ਜਿਵੇਂ, ਹਨਾ, ਤੁਸੀਂ ਦੇਗ ਬਣਾ ਲਓ। ਬਾਕੀ ਜਿਹੜੇ ਤੁਸੀਂ ਡੇ ਆ, ਬਾਕੀ ਜਿੱਦਾਂ ਸੰਡੇ ਦੇ Chopehra Sahib ਤੁਸੀਂ ਕੱਟਣੇ ਆ, ਉਸ ਟਾਈਮ ਤੁਸੀਂ ਨਹੀਂ ਵੀ ਬਣਾਓਗੇ ਤਾਂ ਚੱਲੂਗਾ ਜੀ। ਜਿੱਦਾਂ ਤੁਸੀਂ ਫਰਸਟ ਡੇ ਸਟਾਰਟ ਕਰਨਾ, ਉਦੋਂ ਤੁਸੀਂ ਦੇਗ ਬਣਾ ਲਓ, ਠੀਕ ਹੈ ਜੀ। ਤੇ ਜਿਹੜੇ ਬਾਅਦ ਚੋਂ ਤੁਸੀਂ ਐਂਡ ਟਾਈਮ ਜਿੱਦਣ ਤੁਹਾਡਾ ਲਾਸਟ ਚੁਪਹਿਰਾ ਵਾ, ਜਿੱਦਾਂ ਤੁਸੀਂ ਪੰਜ ਸੁੱਖਿਆ, ਤੁਹਾਡਾ ਪੰਜਵਾਂ ਲਾਸਟ ਆ, ਤੇ ਉਦੋਂ ਦੇਗ ਬਣਾ ਲਓ, ਠੀਕ ਹੈ ਜੀ। ਬਾਕੀ ਜੀ ਜਿਹੜੇ ਹਰ ਸੰਡੇ ਬਣਾ ਸਕਦੇ ਆ, Waheguru ਜੀ ਨੇ ਇੰਨਾ ਬਖਸ਼ਿਆ ਉਹਨਾਂ ਨੂੰ, ਹਨਾ, ਤੇ ਤੁਸੀਂ ਹਰ ਸੰਡੇ ਵੀ ਬਣਾ ਲਓ। ਜਿਹੜੇ ਨਹੀਂ ਬਣਾ ਸਕਦੇ, ਜਿਹੜੇ ਇੱਕ ਸੰਡੇ ਜਿੱਦਾਂ ਤੁਸੀਂ ਸਟਾਰਟ ਕੀਤਾ ਉਦੋਂ ਬਣਾ ਲਓ, ਜਿੱਦਾਂ ਤੁਸੀਂ ਸਮਾਪਤੀ ਕਰਨੀ ਆ ਉਦੋਂ ਬਣਾ ਲਓ, ਠੀਕ ਹੈ ਜੀ। ਸੈਕਿੰਡ, ਹੁਣ ਉਹ ਪਰਸਨ ਆ, ਠੀਕ ਹੈ, ਜਿਹੜੇ ਮੇਰੇ ਵਰਗੇ, ਜਿਨ੍ਹਾਂ ਤੇ ਮੈਂ ਖੁਦ ਕਹਿ ਰਹੀ ਹਾਂ, ਮੇਰੇ ਤੇ ਇਦਾਂ ਦਾ ਟਾਈਮ ਸੀਗਾ ਕਿ ਮੇਰੇ ਕੋਲ ਰਿਫਾਈਨਡ ਆਇਲ ਲੈਣ ਲਈ ਵੀ ਸਾਡੇ ਘਰ ਦੇ ਵਿੱਚ ਉਹ ਇੱਕ ਟਾਈਮ ਇਦਾਂ ਦਾ ਸੀਗਾ, ਰਿਫਾਈਨਡ ਆਇਲ ਲੈਣ ਲਈ ਵੀ ਮੇਰੇ ਕੋਲ ਪ੍ਰੋਪਰ ਪੈਸੇ ਨਹੀਂ ਹੁੰਦੇ ਸੀ। ਤੇ ਮੈਂ ਉਹਨਾਂ ਪਰਸਨ ਲਈ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਨਾ ਸੋਚਿਓ ਕਿ ਫਿਰ ਜੇ ਸਾਡੇ ਕੋਲ ਦੇਸੀ ਘਿਓ ਨਹੀਂ ਅਵੇਲੇਬਲ ਹੈਗਾ ਘਰ 'ਚ ਤੇ ਮੈਂ Chopehra Sahib ਨਹੀਂ ਸ਼ੁਰੂ ਕਰ ਸਕਦੀ ਜਾਂ ਕਰ ਸਕਦਾ, ਹਨਾ, ਤੇ ਕਿਉਂਕਿ ਜੀ ਆਪਾਂ ਤਾਂ ਦੇਗ ਨਹੀਂ ਬਣਾ ਸਕਦੇ। ਤੁਸੀਂ ਫਿਰ ਬਾਬਾ ਜੀ ਤੇ ਸੁੱਟ ਦਿਓ, ਕੋਈ ਗੱਲ ਨਹੀਂ। ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ, ਤੁਹਾਡੇ ਦਿਲੋਂ ਤੁਸੀਂ ਪਾਠ ਕਰੋ, ਦਿਲੋਂ Chopehra Sahib ਕੱਟਣਾ ਸ਼ੁਰੂ ਕਰ ਦਿਓ। ਚਾਹੇ ਤੁਸੀਂ ਘਰ ਦੇ ਵਿੱਚ ਚੀਨੀ ਦੇ ਦੋ ਦਾਣੇ ਕੌਲੀ 'ਚ ਰੱਖ ਕੇ ਉਹਨਾਂ ਦੀ ਜੋਤ ਦੇ ਅੱਗੇ ਰੱਖ ਦਿਓ, ਠੀਕ ਹੈ। ਜੋਤ ਜਗਾਉਣ ਦੀ ਵੀ ਤੁਹਾਡੇ ਕੋਲ ਜੇ ਨਹੀਂ ਹਿੰਮਤ ਹੈਗੀ ਹਜੇ ਕਈਆਂ ਕੋਲ, ਹਨਾ, ਜੇ ਤੁਹਾਡੇ ਕੋਲ ਜੋਤ ਜਗਾਉਣ ਲਈ ਵੀ ਨਹੀਂ ਘਿਓ ਅਵੇਲੇਬਲ ਹੋ ਰਿਹਾ ਹੈਗਾ, ਤੁਸੀਂ ਧੂਫ ਲਗਾ ਲਓ। ਜਿਹੜਾ ਪਰਮਾਤਮਾ ਵਾ ਨਾ, ਮੇਰੇ ਪਾਪਾ ਕਹਿੰਦੇ ਹੁੰਦੇ ਸੀਗੇ, ਕਹਿੰਦੇ ਕਿ ਧੰਨੇ ਭਗਤ ਨੇ ਪੱਥਰ ਚੋਂ ਰੱਬ ਪਾ ਲਿਆ ਸੀ, ਹਨਾ। ਕਈ ਲੋਕ ਬਹੁਤ ਜ਼ਿਆਦਾ ਰੂਲ ਰੈਗੂਲੇਸ਼ਨਸ ਦੇ ਰਹੇ ਆ ਕਿ ਇਦਾਂ ਕਰੋ, ਇਦਾਂ ਕਰੋ, ਹਨਾ। ਆਪਾਂ ਤਾਂ ਸਿੱਧੀ ਮੇਰੇ ਕੋਲ ਇੱਕੋ ਹੀ ਕਾਮਨ ਗੱਲ ਹੁੰਦੀ ਆ ਕਿ ਤੁਹਾਡਾ ਦਿਲ ਸਾਫ਼ ਹੋਣਾ ਚਾਹੀਦਾ ਵਾ ਤੇ ਤੁਹਾਡਾ ਜਿਹੜਾ ਪਾਠ ਆ ਉਹ ਤੁਸੀਂ ਦਿਲੋਂ ਕਰੋ, ਪੂਰੀ ਸ਼ਰਧਾ ਦੇ ਨਾਲ ਕਰੋ। ਤੇ ਪਰ ਜਦੋਂ ਤੁਸੀਂ ਪਾਠ ਕਰਨਾ, ਜਗ੍ਹਾ ਤੁਸੀਂ ਇੱਕੋ ਹੀ ਸਿਲੈਕਟ ਕਰੋ ਜਿੱਥੇ ਤੁਹਾਡੇ ਘਰ ਦੀ ਧੂਪ ਬੱਤੀ ਤੁਸੀਂ ਨਾਰਮਲ ਡੇਲੀ ਲਗਾਉਂਦੇ ਹੋ, ਠੀਕ ਹੈ ਜੀ। ਤੁਸੀਂ ਜੇ ਨਹੀਂ ਧੂਪ ਬੱਤੀ ਆਪਣਾ ਤੁਹਾਡੇ ਕੋਲ ਜੋਤ, ਤੁਹਾਡੇ ਕੋਲ ਪਹਿਲੇ ਦਿਨ ਜੋਤ ਵੀ ਨਹੀਂ ਜਗਾਉਣ ਨੂੰ ਵੀ ਹੈ ਨਹੀਂਗਾ ਦੇਸੀ ਘਿਓ, ਤੁਹਾਡੇ ਕੋਲ ਆਟੇ ਦੀ ਦੇਗ ਬਣਾਉਣ ਨੂੰ ਵੀ, ਹਨਾ, ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਨੂੰ ਵੀ ਦੇਸੀ ਘਿਓ ਨਹੀਂ ਹੈਗਾ, ਫਿਰ ਤੁਸੀਂ ਇਹ ਨਹੀਂ ਸੋਚਣਾ ਹਾਏ ਅਸੀਂ Chopehra Sahib ਨਹੀਂ ਕੱਟ ਸਕਦੇ। ਤੁਸੀਂ ਕੱਟੋ, ਬੇਝਿਜਕ ਹੋ ਕੇ ਕੱਟੋ, ਕਿਉਂਕਿ ਬਾਬਾ ਦੀਪ ਸਿੰਘ ਜੀ ਇੱਕ ਦਿਨ ਉਹ ਵੀ ਲੈ ਕੇ ਆਉਣਗੇ ਜਿੱਦਣ ਤੁਸੀਂ ਆਟੇ ਦੀ ਦੇਗ ਵੀ ਬਣਾਓਗੇ, ਠੀਕ ਹੈ ਜੀ। ਤੇ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਤੁਸੀਂ ਧੂਫ ਲਗਾ ਕੇ ਚੀਨੀ ਦੇ ਦੋ ਦਾਣੇ ਹੀ ਰੱਖ ਦਿਓ ਉਹਨਾਂ ਦੇ ਅੱਗੇ ਤੇ ਪਾਠ ਕਰੋ। ਤੁਸੀਂ ਨਾਰਮਲੀ ਜਿੱਦਾਂ Chopehra Sahib ਦੇ ਜਿਹੜੇ ਜਿਹੜੇ ਪਾਠ ਹੈਗੇ ਆ, ਮੈਂ ਇਹਨਾਂ ਰਿਲੇਟਡ ਵੀਡੀਓ ਬਣਾਈ ਹੋਈ ਆ, ਕਿਹੜੇ ਕਿਹੜੇ ਪਾਠ ਕਰਨੇ ਨੇ, ਤੁਸੀਂ ਮੇਰੀ ਆਈਡੀ ਤੇ ਜਾ ਕੇ ਦੇਖ ਸਕਦੇ ਹੋ। ਓਕੇ ਜੀ, ਤੇ ਤੁਸੀਂ ਉਹ ਵਾਲੇ ਪਾਠ ਕਰੋ। ਬਾਕੀ ਜੀ ਕਈ ਕਹਿੰਦੇ ਨੇ ਸਾਡਾ 3 ਘੰਟੇ 'ਚ ਵੀ ਹੋ ਜਾਂਦਾ Chopehra Sahib, ਹਨਾ। ਤੁਸੀਂ 4 ਘੰਟੇ ਦੇ ਵਿੱਚ Chopehra Sahib ਕਿਵੇਂ ਪੂਰਾ ਕਰ ਸਕਦੇ ਹੋ? ਤੁਸੀਂ ਲਾਈਵ ਲਗਾ ਲਓ ਜੀ। ਲਾਈਵ ਪੂਰਾ 4 ਘੰਟੇ ਦਾ ਹੁੰਦਾ ਵਾ। ਤੁਸੀਂ ਪ੍ਰੋਪਰ ਜਿੱਦਾਂ ਉਹ ਉੱਧਰ ਨਾਲੇ ਤਾਂ ਸੰਗਤ ਦੇ ਵਿੱਚ ਤੁਹਾਡਾ ਵੀ ਹਨਾ ਯੋਗਦਾਨ ਹੋ ਜਾਊਗਾ ਕਿ ਆਪਾਂ ਯਾਨੀ ਤੁਹਾਨੂੰ ਐਂ ਫੀਲ ਹੋਊਗਾ ਕਿ ਆਪਾਂ ਉੱਥੇ ਬੈਠ ਕੇ ਉਹਨਾਂ ਦੇ ਦਰਬਾਰ ਤੇ ਹੀ ਆਪਾਂ ਕੱਟ ਰਹੇ ਹਾਂ, ਠੀਕ ਹੈ ਜੀ। ਤੁਸੀਂ 12 ਵਜੇ ਪ੍ਰੋਪਰ, ਉਹ ਹਰ ਵਾਰੀ ਯਾਨੀ 12:05 ਤੇ I think 12 ਵੱਜ ਕੇ 10 ਮਿੰਟ ਤੱਕ ਇੱਦਾਂ ਹੋ ਜਾਂਦੀ ਉਹਨਾਂ ਨੂੰ ਟਾਈਮਿੰਗ, 12:05 ਜਾਂ ਕੁਛ ਇੱਦਾਂ, ਫਿਰ ਉਹ ਸ਼ੁਰੂ ਕਰ ਲੈਂਦੇ ਹੁੰਦੇ ਆ। ਤੁਸੀਂ ਉਹਨਾਂ ਦੇ ਨਾਲ ਬੈਠ ਕੇ ਪਾਠ ਕਰਨਾ ਸ਼ੁਰੂ ਕਰ ਦਿਓ ਜੀ ਪ੍ਰੋਪਰ ਪੂਰਾ। ਤੁਸੀਂ ਉਹਨਾਂ ਦੇ ਨਾਲ 4 ਵਜੇ ਤੱਕ ਬੈਠ ਕੇ ਪਾਠ ਕਰੋ ਪ੍ਰੋਪਰ। ਅਰਦਾਸ ਬਹੁਤ ਸੋਹਣੀ ਹੁੰਦੀ ਆ ਤੇ ਤੁਸੀਂ ਅਰਦਾਸ ਵਿੱਚ ਵੀ ਇੱਦਾਂ ਸ਼ਾਮਿਲ ਹੋ ਜਾਓਗੇ, ਠੀਕ ਹੈ ਜੀ। ਤੇ ਬਾਕੀ ਜੀ ਤੁਸੀਂ ਹੁਕਮਨਾਮਾ ਜੀ, ਹੁਕਮਨਾਮਾ ਲੈਂਦੇ ਆ ਬਾਬਾ ਜੀ, ਹਨਾ, ਤੇ ਆਪਾਂ ਉਹ ਵੀ ਸੁਣ ਸਕਦੇ ਹਾਂ ਹਨਾ ਘਰੇ। ਤੇ ਬਾਕੀ ਜੀ ਜਿਹੜੇ ਤੁਸੀਂ ਖੁਦ ਕਰਨਾ ਚਾਹੁੰਦੇ ਹੋ ਹਨਾ, ਤੇ ਕਿਵੇਂ ਅਰਦਾਸ ਕਰਨੀ ਆ, ਜੇ ਤੁਸੀਂ ਘਰੇ ਆਪ ਹੀ ਕਰਨਾ ਚਾਹੁੰਦੇ ਹੋ ਕਿਵੇਂ ਅਰਦਾਸ ਕਰਨੀ ਆ ਹਨਾ, ਤੇ ਜੇ ਤੁਸੀਂ ਚਾਹੋਗੇ ਮੈਂ ਉਹਦੇ ਨਾਲ ਰਿਲੇਟਡ ਇੱਕ ਵੀਡੀਓ ਬਣਾ ਦੂੰਗੀ, ਜੇ ਤੁਸੀਂ ਚਾਹੋਗੇ ਤਾਂ, ਠੀਕ ਹੈ ਜੀ। ਬਾਕੀ ਇਹ ਮੈਂ ਤੁਹਾਨੂੰ ਦੇਗ ਦਾ ਜਿਹੜਾ ਹੈਗਾ ਵਾ, ਮੇਰੀ ਸਿਸਟਰ ਨੇ ਪੁੱਛਿਆ ਸੀਗਾ ਕਿ ਦੀਦੀ ਅਸੀਂ ਪਤਾਸੇ ਵੀ ਦਾ ਭੋਗ ਲਗਾ ਸਕਦੇ ਹਾਂ। ਤੁਸੀਂ ਸਿਸਟਰ ਤੁਸੀਂ ਚੀਨੀ ਦਾ ਵੀ ਲਗਾ ਸਕਦੇ ਹੋ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਬਸ ਪਾਠ ਕਰੋ, ਠੀਕ ਹੈ ਜੀ। ਬਾਬਾ ਦੀਪ ਸਿੰਘ ਜੀ ਆਪੇ ਤੁਹਾਡੀ ਬਾਂਹ ਫੜਨਗੇ। ਦਿਲ ਸਾਫ਼ ਰੱਖੋ ਆਪਣਾ, ਠੀਕ ਹੈ ਜੀ। ਸ਼ਰਧਾ ਨਾਲ ਪਾਠ ਕਰੋ ਘਰ ਦੇ ਵਿੱਚ ਤੇ ਤੁਸੀਂ ਬਸ ਆਪਣਾ ਦਿਲੋਂ Chopehra Sahib ਕੱਟਣਾ ਸ਼ੁਰੂ ਕਰੋ, ਪਾਠ ਬਾਣੀ ਪੜ੍ਹਨੀ ਸ਼ੁਰੂ ਕਰੋ ਘਰ ਦੇ ਵਿੱਚ। ਤੁਹਾਡੇ ਹਰ ਇੱਕ ਸਮੱਸਿਆ ਦਾ ਹੱਲ ਵੀ ਹੋਊਗਾ, ਤੁਹਾਡੇ ਚੰਗੇ ਦਿਨ ਆਉਣਗੇ ਜੀ। ਬਾਬਾ ਦੀਪ ਸਿੰਘ ਜੀ ਤੁਹਾਡੀ ਬਾਂਹ ਫੜਨਗੇ। ਬਹੁਤ ਇੱਕ ਪੋਜ਼ਿਟਿਵ ਐਨਰਜੀ ਮਿਲਦੀ ਹੈ ਜਦੋਂ ਆਪਾਂ ਪਾਠ ਕਰਦੇ ਹਾਂ ਘਰ ਦੇ ਵਿੱਚ। ਮੈਂ ਜਦੋਂ ਤੋਂ Chopehra Sahib ਕੱਟਣ ਲੱਗੀ ਹਾਂ, ਮੈਨੂੰ ਆਪਣੇ ਆਪ 'ਚ ਇੱਕ ਕੌਨਫੀਡੈਂਸ ਦਿਖਦਾ। ਮੈਂ ਆਹ ਨਹੀਂ ਕਹਿੰਦੀ ਮੈਂ ਅੱਜ ਬਹੁਤ ਹਾਈ ਲੈਵਲ ਤੇ ਚਲੀ ਗਈ ਹਾਂ ਜਾਂ ਮੈਂ ਬਹੁਤ ਇੱਕ ਉਹ ਨਾ, ਮੈਂ ਅੱਜ ਵੀ ਨਾਰਮਲ ਆਪਣੇ ਘਰ ਦੇ ਵਿੱਚ ਉੱਦਾਂ ਹੀ ਰਹਿ ਰਹੀ ਹਾਂ ਜਿਵੇਂ ਪਹਿਲਾਂ ਸੀ, ਸਾਡੀ ਉਹੀ ਲਾਈਫ ਸਟਾਈਲ ਆ। ਬਟ ਇੱਕ ਮੈਂ ਆਪਣੇ 'ਚ ਇੱਕ ਕੌਨਫੀਡੈਂਸ ਲੂਜ਼ ਕਰ ਲਿਆ ਸੀ ਆਪਣੇ ਆਪ ਤੇ। ਮੈਨੂੰ ਐ ਹੁੰਦਾ ਸੀਗਾ ਨਹੀਂ ਯਾਰ ਹਨਾ ਕਿ ਚਲੋ ਆਪਾਂ ਜ਼ਿਆਦਾ ਲੌਂਗ ਚਲੀ ਜਾਣੀ ਵੀਡੀਓਜ਼ ਜੇ ਮੈਂ ਆਪਣੇ ਬਾਰੇ ਐਕਸਪਲੇਨ ਕਰਨ ਲੱਗ ਗਈ। ਬਸ ਜੀ ਬਹੁਤ ਮਨ ਨੂੰ ਸ਼ਾਂਤੀ ਮਿਲਦੀ ਆ, ਇੱਕ ਤੁਹਾਡੇ ਦੇ ਵਿੱਚ Waheguru ਜੀ ਇੱਦਾਂ ਦਾ ਕੌਨਫੀਡੈਂਸ ਭਰਦੇ ਆ ਹਨਾ, ਤੇ ਤੁਸੀਂ ਯਾਨੀ ਹਰ ਇੱਕ ਮੁਸੀਬਤ ਨੂੰ, ਹਰ ਇੱਕ ਆਪਣੀ ਲਾਈਫ ਦੇ ਵਿੱਚ ਕੋਈ ਵੀ ਤੁਹਾਡੇ, ਹਨਾ, ਕੋਈ ਵੀ ਸਰਕਮਸਟੈਂਸਸ ਹੋਣ, ਤੁਸੀਂ ਇੰਨਾ ਉਹਨਾਂ ਨੂੰ ਹੱਸ ਕੇ ਝੱਲ ਲੈਂਦੇ ਹੋ, ਤੁਹਾਨੂੰ ਐ ਲੱਗੂਗਾ ਕਿ ਸਾਡੇ ਪਿਤਾ ਜੀ ਹੈਗੇ ਆ, ਹਨਾ, ਬਾਬਾ ਦੀਪ ਸਿੰਘ ਜੀ ਨਾਲ ਨੇ, ਕਿ ਟੈਨਸ਼ਨ ਆ, ਇਹ ਮਾਈਂਡ ਦੇ ਵਿੱਚ ਆਉਣ ਲੱਗ ਜਾਂਦੀ ਹੈ ਚੀਜ਼। ਸੋ ਇਸ ਕਰਕੇ ਜੀ ਤੁਸੀਂ ਜਿੰਨੇ ਮੇਰੇ ਸਿਸਟਰ ਨੇ, ਮੇਰੇ ਬ੍ਰਦਰ ਨੇ, ਜਿਹੜੀ ਮੇਰੀ ਵੀਡੀਓ ਦੇਖ ਰਹੇ ਆ ਤੁਸੀਂ, ਬਾਕੀ ਜੀ ਦੇਗ ਬਣਾਉਣੀ ਜ਼ਰੂਰੀ ਆ, ਇਹ ਤਾਂ ਹੈਗਾ ਹੀ ਹੈਗਾ ਜੀ, ਦੇਗ ਬਣਾਉਣੀ ਬਹੁਤ ਜ਼ਰੂਰੀ ਆ। ਪਰ ਕਈ ਲੋਕ ਜਿਹੜੀ ਨਹੀਂ ਬਣਾ ਸਕਦੇ, ਤੁਸੀਂ ਪਤਾਸੇ ਵੀ ਲਿਆ ਕੇ ਭੋਗ ਲਗਾ ਸਕਦੇ ਹੋ, ਕੋਈ ਗੱਲ ਨਹੀਂ ਜੀ। ਓਕੇ ਜੀ, ਤੇ ਲੋ ਜੀ, ਤੁਹਾਨੂੰ ਹੋ ਗਿਆ ਹੋਣਾ ਕਲੀਅਰ ਮੈਂ ਕੀ ਕਹਿਣਾ ਚਾਹੁੰਦੀ ਹਾਂ। ਤੇ ਲੋ ਜੀ, ਮਿਲਦੇ ਆ ਫਿਰ ਨੈਕਸਟ ਵਲੌਗ 'ਚ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਜੀ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰਕੇ ਜਾਇਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਜਿਹੜੇ ਆਉਣ ਵਾਲੇ ਵੀਡੀਓਜ਼ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਕੋਲ ਪਹੁੰਚ ਜਾਣ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ, ਤਦ ਤੱਕ ਦੇ ਲਈ ਸਭ ਨੂੰ ਮਾਂਗਟ ਫੈਮਿਲੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ ਤੇ ਪਰਮਾਤਮਾ Waheguru ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀ ਫੈਮਿਲੀ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀਆਂ ਸਾਰੀਆਂ ਵਿਸ਼ਿਜ਼ ਪੂਰੀਆਂ ਹੋਣ, ਫੁੱਲਫਿਲ ਹੋਣ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।